ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਆਪਣੇ ਜੀ ਆਪਾਂ ਆਪਣਾ ਮਕਾਨ ਬਣਾ ਰਹੇ ਹਾਂ ਹਨਾ, ਭਰਤ ਦਾ ਕੰਮ ਚੱਲ ਰਿਹਾ ਹੈਗਾ। ਪਹਿਲਾਂ ਆਪਾਂ ਨੇ ਨਿਉਆਂ ਨੇ ਜਿਹੜੀਆਂ ਉਹ ਖਿੱਚ ਕੇ, ਕਿਉਂ ਖੁੱਲੀ ਜਗ੍ਹਾ ਹੈਗੀ ਤਾਂ ਕਰਕੇ ਭਰਤ ਹੈ ਜਿਹੜੀ ਉੱਪਰ ਟਰਾਲੀ ਹੈ ਜਿਹੜੀ ਉਹ ਜਾਂਦੀ ਹੈਗੀ। ਨਾਲੇ ਆਪਣੀ ਹਨਾ ਵਧੀਆ ਇਹ ਜਿਹੜੀ ਭਰਤ ਹੈ ਦਬ ਜੂਗੀ, ਟਰਾਲੀਆਂ ਉੱਪਰ ਜਾ ਕੇ ਭਰਤ ਪੈ ਰਹੀ ਹੈਗੀ। ਆਪਾਂ ਇਹ ਸਾਰੀ ਹਨਾ ਭਰਤ ਪਾ ਕੇ ਇਹਦੇ ਉੱਤੇ ਫਲੋਰ ਪਾਵਾਂਗੇ। ਜਿਹੜਾ ਉਹ ਫਲੋਰ ਪਾਵਾਂਗੇ ਤੁਹਾਨੂੰ ਅਸੀਂ ਦਿਖਾਉਣੇ ਆਂਗੇ ਵੀ ਜਿਹੜਾ ਉਹ ਫਲੋਰ ਹੈ ਉਹ ਕਿਸ ਤਰ੍ਹਾਂ ਪੈਂਦਾ ਹੈਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਆਪਾਂ ਹਨਾ ਆਪਣੀ ਜਿਹੜੀਆਂ ਕੋਠੀਆਂ ਨੇ ਉਹਨਾਂ ਦੀ ਨਿਉਂ ਧਰੀ ਸੀਗੀ। ਹੁਣ ਆਪਾਂ ਨੇ ਨਿਉਂ ਧਰ ਕੇ ਭਰਤ ਪਾ ਲਈ ਹਨਾ। ਹੁਣ ਆਪਾਂ ਆਹ ਦੇਖੋ, ਆਪਾਂ ਭਰਤ ਪਾ ਕੇ ਸਾਰੇ ਕਮਰਿਆਂ ਦੇ ਉੱਪਰ ਹਨਾ ਆਪਾਂ ਇਹਨੂੰ ਫਲੋਰ ਕਹਿ ਦਿੰਦੇ ਨੇ ਵੀ ਫਲੋਰ ਪਾਵਾਂਗੇ। ਇਹਦਾ ਸਾਰਿਆਂ ਨਾਲੋਂ ਵੱਡਾ ਫਾਇਦਾ ਇੱਕ ਸਲਾਬ, ਦੂਸਰਾ ਸਿਉਂਖ। ਕਿਉਂਕਿ ਜਦੋਂ ਹੁਣ ਆਪਾਂ ਇਹ ਫਲੋਰ ਪਾਤਾ, ਦੇਖੋ ਹਜੇ ਤਾਂ ਇਹ ਅੱਧਾ ਪਿਆ ਹੈਗਾ, ਤੁਹਾਨੂੰ ਸਾਰਾ ਦਿਖਾਵਾਂਗੇ। ਆਪਾਂ ਨੇ ਜਿਹੜਾ ਵੱਡਾ ਬੱਤਾ ਹੈ ਨਾ ਉਹਦੇ ਵਾਲਾ ਆਪਣੀ ਸੜਕ ਵਾਲਾ ਉਹ ਪੈ ਗਿਆ ਇਹਦੇ ਵਿੱਚ। ਹੁਣ ਇਹਦੇ ਉੱਪਰ ਫੇਰ ਇੱਕ ਆਪਾਂ ਜਿਹੜੇ ਸਰੀਏ ਦਾ ਜਾਲ ਜਿਵੇਂ ਆਪਾਂ ਲੈਂਟਰ ਪਾਉਣੇ ਆ ਉਹ ਬੰਨਾਂਗੇ। ਉਹ ਬੰਨ ਕੇ ਇਹਦੇ ਉੱਤੇ ਆਪਾਂ ਜਾਲ ਪਾ ਕੇ ਲੈਂਟਰ ਪਾਵਾਂਗੇ। ਫੇਰ ਜਿਹੜੀ ਆਪਣੀ ਇਹ ਕੰਧਾਂ ਨੇ ਉੱਪਰੋਂ ਸਟਾਰਟ ਕਰਾਂਗੇ ਹਨਾ। ਇਹਦਾ ਸਾਰਿਆਂ ਨਾਲੋਂ ਵੱਡਾ ਫਾਇਦਾ ਇਹੀ ਹੈ ਵੀ ਨਾ ਤਾਂ ਇੱਕ ਜਦੋਂ ਆਪਾਂ ਕੋਠੀ ਤੇ ਹਨਾ ਬਹੁਤ ਸਾਰਾ ਪੈਸਾ ਲਾ ਦਿੰਦੇ ਆ, ਫਿਰ ਜਦੋਂ ਰੰਗ ਲਹਿੰਦਾ ਜਾਂ ਆਪਾਂ ਲੱਕੜੀ ਦਾ ਦੇਖੋ ਵਾਹਵਾ ਕੰਮ ਕਰਾਉਂਦੇ ਆ, ਸਾਰੇ ਕਰਾਉਂਦੇ ਨੇ, ਪਰ ਲੇਕਿਨ ਜਦੋਂ ਹਨਾ ਕੋਈ ਸਿਉਂਖ ਵਗੈਰਾ ਲੱਗ ਜਾਂਦੀ ਆ ਖੇਤਾਂ 'ਚ ਤਾਂ ਜ਼ਿਆਦਾਤਰ ਇਹ ਪ੍ਰੋਬਲਮ ਆਉਂਦੀ ਹੈ। ਤਾਂ ਕਰਕੇ ਵੀ ਚਲੋ ਆਪਾਂ ਹੌਲੀ ਬਣਾ ਲਾਂਗੇ। ਦੇਖੋ ਖਰਚਾ ਤਾਂ ਹੈਗਾ, ਕਿਉਂਕਿ ਬਹੁਤ ਭੈਣ ਭਾਈ ਇਹੀ ਕਮੈਂਟ ਕਰਨਗੇ ਕਿ ਵੀ ਇਹ ਤੇ ਖਰਚਾ ਬਹੁਤ ਆਉਂਦਾ। ਦੇਖੋ ਆਪਾਂ ਜਦੋਂ ਬਣਾਉਣ ਲੱਗੇ ਖਰਚਾ ਤਾਂ ਇਹਦੇ ਤੇ ਵੀ ਲੈਂਟਰ ਜਿੰਨਾ ਹੀ ਆ ਜਾਂਦਾ, ਪਰ ਆਪਾਂ ਇਹ ਹੈਗਾ ਵੀ ਚਲੋ ਹੌਲੀ ਬਣਾ ਲਾਂਗੇ, ਥੋੜਾ ਬਣਾ ਲਾਂਗੇ, ਪਰ ਇਹ ਚੀਜ਼ ਹੈ ਨਾ ਜਿਹੜੀ ਆਉਣ ਵਾਲੀ ਹੈ ਨਾ, ਆਪਾਂ ਨੂੰ ਪਤਾ ਹੈਗਾ ਜਿਨ੍ਹਾਂ ਨੇ ਪਹਿਲਾਂ ਕੋਠੀਆਂ ਪਾਈਆਂ ਹੋਈਆਂ ਨੇ ਪ੍ਰੋਬਲਮ ਆ ਰਹੀ ਹੈ। ਤਾਂ ਕਰਕੇ ਹੁਣ ਆਪਾਂ ਇਹ ਜਿਹੜੀ ਸਿਉਂਖ ਔਰ ਸਲਾਬ ਦਾ ਇਹ ਮੇਰੇ ਖਿਆਲ ਦੇ ਵਿੱਚ 100% ਪੱਕਾ ਆਪਾਂ ਕਹਿ ਸਕਦੇ ਹਾਂ ਵੀ ਇਹਦੇ ਨਾਲ ਜਿਹੜੀ ਸਿਉਂਖ ਹੈ ਨਾ ਤਾਂ ਉਹ ਲੱਗੇ, ਨਾ ਇਹਦੇ ਨਾਲ ਆਪਾਂ ਨੇ ਸਲਾਬ ਆਵੇ। ਕਿਉਂਕਿ ਜਦੋਂ ਲੈਂਟਰ ਲੱਗ ਗਿਆ, ਸਾਰੀ ਚੀਜ਼ ਹੇਠਾਂ ਇਹਦੇ ਉੱਪਰ ਆਪਾਂ ਨੇ ਸਟਾਰਟ ਕਰਨੀ ਹੈ, ਕੋਈ ਮਿੱਟੀ ਦਾ ਪੁਆਇੰਟ ਹੀ ਨਹੀਂ ਰਿਹਾ ਕਿਸੇ ਪਾਸੇ ਆਪਾਂ ਨੂੰ ਹਨਾ ਉਹਦੇ ਵਿੱਚ। ਹੁਣ ਤੁਹਾਨੂੰ ਅਸੀਂ ਕੱਲ ਨੂੰ ਇਹ ਸਾਰੀ ਹਨਾ ਇਹਦੇ ਉੱਤੇ ਜਿਹੜਾ ਜਾਲ ਬੰਨਣਗੇ, ਦੇਖੋ ਜਿੰਨੀ ਪਾਣੀ ਦੀ ਹੈ ਹਨਾ ਉਹ ਸਾਰੀ ਇਹਨਾਂ ਨੇ ਜਿਹੜੀ ਸਪਲਾਈ ਹੈ ਇਹ ਪਹਿਲਾਂ ਕਰਤੀ। ਆਪਾਂ ਪਾਣੀ ਹੈ ਜਿਹੜਾ ਨੀਚੇ ਸੀਵਰੇਜ ਆ ਸਾਰੀ ਪਾਤੀ। ਇੱਕ ਇਹਦਾ ਇਹ ਫਾਇਦਾ ਵੀ ਜੇ ਬਸ ਹੁਣ ਆਪਾਂ ਇਦੋਂ ਬਾਅਦ ਹਨਾ ਆਪਾਂ ਟਾਇਲ ਲਾ ਦੇਣੀ ਆ ਕੋਠੀ 'ਚ, ਪੱਥਰ ਲਾਉਣਾ, ਟਾਇਲ ਲਾਉਣੀ ਆ, ਕੋਈ ਆਪਾਂ ਨੂੰ ਫਰਸ਼ ਪਾਉਣ ਦੀ ਲੋੜ ਨਹੀਂ ਹੈਗੀ, ਕੋਈ ਵੀ ਆਪਾਂ ਨੂੰ ਰੋੜੀ ਕੁੱਟਣ ਦੀ ਨਹੀਂ, ਇਹ ਵੀ ਇਹਦੇ ਨਾਲ ਹੋ ਜਾਂਦੀ ਹੈ। ਇਹ ਸਾਰਾ ਤੁਹਾਨੂੰ ਕੱਲ ਨੂੰ ਇਹਦੇ ਉੱਤੇ ਕਿਸ ਤਰ੍ਹਾਂ ਬਿਜਲੀ ਦਾ ਪਾਈਪ ਜੋ ਆਪਾਂ ਨੇ ਨੀਚੋਂ ਦੀ ਪਾਉਣਾ ਉਹ ਵੀ ਪਹਿਲਾਂ ਪਊਗਾ, ਸਾਰਾ ਕੁਝ ਹੁਣ ਪਹਿਲਾਂ ਪੈ ਕੇ ਬਸ ਫਿਰ ਉਦੋਂ ਉੱਪਰ ਆਪਾਂ ਜਿਹੜੀ ਆਪਣੀ ਇਹਦੀ ਚਿਣਾਈ ਆ ਕੋਠੀਆਂ ਦੀ, ਇਹ ਦੋ ਭਰਾਵਾਂ ਦੀਆਂ ਦੋ ਕੋਠੀਆਂ ਨੇ ਜੀ ਸਾਡੀਆਂ। ਤੁਹਾਨੂੰ ਕੱਲ ਨੂੰ ਸਾਰਾ ਬਲੌਗ ਦਿਖਾਵਾਂਗੇ, ਫਿਰ ਤੁਸੀਂ ਸਾਰੇ ਦੱਸਿਓ ਵੀ ਤੁਹਾਨੂੰ ਹਨਾ ਇਹ ਜਿਹੜਾ ਆਪਣਾ ਸਿਸਟਮ ਹੈ ਕਿਸ ਤਰ੍ਹਾਂ ਲੱਗਿਆ।
ਹਾਂਜੀ, ਹਨਾ ਆਪਣਾ ਆਹ ਦੇਖੋ, ਇਸ ਤਰ੍ਹਾਂ ਜਿਹੜਾ ਆਪਾਂ ਫਲੋਰ ਪਾਵਾਂਗੇ ਨੀਚੇ ਆਪਣੀ ਕੋਠੀਆਂ ਦੇ, ਇਹਦਾ ਜਿਹੜਾ ਆਹ ਹਨਾ ਸਰੀਆ ਹੈ, ਇਹ ਬੰਨਤਾ। ਦੇਖੋ ਇਹਦੀ ਇੰਨੀ ਇੰਨੀ ਸਪੇਸ ਹੈ ਜਿਹੜਾ, ਇਹਦੇ ਹਿਸਾਬ ਨਾਲ ਹੁਣ ਇਹਦੇ ਉੱਪਰ ਜਿਹੜਾ ਲੈਂਟਰ ਹੈਗਾ ਉਹ ਪਊਗਾ। ਬਸ ਬਹੁਤਾ ਥੋੜਾ ਹੀ ਹਨਾ ਫਰਕ ਹੁੰਦਾ ਉੱਪਰਲੇ ਲੈਂਟਰ ਔਰ ਇਹ ਲੈਂਟਰ ਦੇ ਵਿੱਚ। ਇਹ ਥੋੜਾ ਜਿਹਾ ਜਿਹੜੀ ਸਿੱਧੀ ਡੱਬੀ ਹੈ ਉਹ ਬੰਨੀ ਹੈਗੀ। ਹੁਣ ਆਪਾਂ ਇਹਦੇ ਉੱਤੇ ਨਾ ਜਦੋਂ ਆਪਣਾ ਇਹ ਲੈਂਟਰ ਪਾਉਣਗੇ, ਤੁਹਾਨੂੰ ਫੇਰ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹਦੇ ਉੱਤੇ ਲੈਂਟਰ ਪਾ ਕੇ ਜਿਹੜਾ ਆਪਣਾ ਫਲੋਰ ਹੈ ਇਹ ਕੰਪਲੀਟ ਹੋ ਜਾਊਗਾ। ਹਾਂਜੀ, ਹਨਾ ਇਹ ਜਿਹੜਾ ਆਪਣਾ ਬਲੌਗ ਹੈ ਨਾ, ਇਹ 2-3 ਦਿਨਾਂ ਦੇ ਵਿੱਚ ਕੰਪਲੀਟ ਹੋਊਗਾ, ਕਿਉਂਕਿ ਹਨਾ ਵੀ ਇਹ ਦੋ ਕੋਠੀਆਂ ਨੇ ਜਿਹੜਾ, ਤਾਂ ਕਰਕੇ ਏਰੀਆ ਜਿਹੜਾ ਵੱਡਾ, ਇੱਕ ਦਿਨ ਦੇ ਵਿੱਚ ਨਹੀਂ ਕੰਪਲੀਟ ਹੁੰਦਾ। ਇੱਕ ਦਿਨ ਦੇ ਵਿੱਚ ਮੈਂ ਤੁਹਾਨੂੰ ਹਨਾ ਇਹ ਸਾਰਾ ਦੱਸਿਆ ਤੀ, ਤੇ ਫਿਰ ਉਸ ਤੋਂ ਹੁਣ ਜਿਵੇਂ ਇੱਕ ਦਿਨ ਆ ਇਹ ਜਿਹੜਾ ਸਾਰਾ ਸਰੀਆ ਬੰਨਿਆ ਹੈਗਾ ਦੋਨੇ ਕੋਠੀਆਂ ਦਾ, ਇਹਨੂੰ ਟਾਈਮ ਲੱਗ ਗਿਆ। ਹੁਣ ਇੱਕ ਦਿਨ ਦੇ ਵਿੱਚ ਇਹਦੇ ਉੱਤੇ ਸਾਰਾ ਜਿਹੜਾ ਲੈਂਟਰ ਹੈ ਉਹ ਪਊਗਾ। ਤਾਂ ਕਰਕੇ ਆਪਣਾ ਜਿਹੜਾ ਇਹ ਬਲੌਗ ਹੈ, ਕਿਉਂਕਿ ਮੈਂ ਉਹ ਪਹਿਲੇ ਬਲੌਗ ਦੇ ਵਿੱਚੋਂ ਕਿਹਾ ਸੀ ਵੀ ਤੁਹਾਨੂੰ ਕੱਲ ਨੂੰ ਦਿਖਾਉਂਗੀ, ਤਾਂ ਕਰਕੇ 2-3 ਦਿਨਾਂ ਦੇ ਵਿੱਚ ਵਿੱਚ ਆਪਣਾ ਬਲੌਗ ਹੈ ਜਿਹੜਾ ਇਹ ਕੰਪਲੀਟ ਹੋਊਗਾ। ਹੁਣ ਤੁਹਾਨੂੰ ਜਿਹੜਾ ਇਹਦਾ ਮਤਲਬ ਕਿ ਆਖਰੀ ਸਟੈਪ ਹੈ, ਲੈਂਟਰ ਪੈ ਕੇ ਹੇਠੋਂ ਕੰਪਲੀਟ ਹੋ ਜੂ, ਫਿਰ ਆਪਾਂ ਉਹ ਦਿਖਾਵਾਂਗੇ ਤੁਹਾਨੂੰ।
ਪਾਣੀ ਗੁੱਡੇ ਵਾਲਾ ਕੰਮ। ਜਦੋਂ ਗਿਆ ਮੈਂ ਯਾਰ ਪਾਣੀ ਭਰਾ ਕੇ ਬੜਾ।
ਹਾਂਜੀ, ਹਨਾ ਆਪਣਾ ਫਲੋਰ ਪੈ ਕੇ ਰੈਡੀ ਹੋ ਗਿਆ। ਹੁਣ ਇਹ ਦੇਖੋ ਹਨਾ, ਫਲੋਰ ਪਾਤਾ ਇਹਨਾਂ ਨੇ ਸਾਰੇ ਤੇ। ਹੁਣ ਇਹ ਦੁਬਾਰਾ ਫੇਰ ਨਕਸ਼ੇ ਦੇ ਹਿਸਾਬ ਨਾਲ ਹਨਾ ਆਪਣਾ ਜਿੱਥੇ ਜਿੱਥੇ ਕੰਧਾਂ ਵਗੈਰਾ ਆਉਂਦੀਆਂ ਨੇ, ਗੇਟ ਰੱਖਦੇ ਨੇ, ਹੁਣ ਉਹ ਕੰਮ ਸਟਾਰਟ ਕਰਤਾ। ਇਸ ਤਰ੍ਹਾਂ ਜਿਹੜਾ ਇਹ ਫਲੋਰ ਹੈਗਾ, ਇਹ ਪੈ ਗਿਆ, ਕੰਪਲੀਟ ਹੋ ਗਿਆ। ਹੁਣ ਇਹ ਦੁਬਾਰਾ ਫੇਰ ਆਪਦੇ ਜਿਹੜੀਆਂ ਕੰਧਾਂ ਨੇ, ਇਹਨਾਂ ਨੂੰ ਸਟਾਰਟ ਕਰਦੇ ਨੇ। ਹਾਂਜੀ, ਹਨਾ ਜਿਹੜੀ ਇਹ ਅਸੀਂ ਤੁਹਾਨੂੰ ਫਲੋਰ ਪਾਉਂਦਿਆਂ ਦੀ ਵੀਡੀਓ ਦਿਖਾਈ ਹੈ, ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ ਹਨਾ ਵੀ ਇਹ ਮਤਲਬ ਕਿ ਫਲੋਰ ਪਾਉਣਾ ਵਧੀਆ ਲਾਭਦਾਇਕ ਹੈ ਜਾਂ ਨਹੀਂ, ਆਪਦੇ ਕਮੈਂਟ ਜ਼ਰੂਰ ਦੱਸਿਓ। ਧੰਨਵਾਦ ਜੀ।
ਘੱਟ ਹਿੱਲੀਆਂ ਨੇ ਕੰਧਾਂ, ਮਸਾਲਾ ਮਸੂਲਾ ਹੋ ਗਈ ਨਹੀਂ ਸਾਰੀਆਂ ਸਿੱਟਦਾ ਸੀ। ਇੱਕ ਦੀ ਨਹੀਂ ਹੋ ਲੱਗੀ।